ਅਨਿਲ ਦਾ ਤੇ ਮੋਰਚਨ ਦਾ ਸ਼ਹਿਰ ਕਰਦਾ ਕਿ ਤੁਮੈਂ ਇਹ ਮੇਰਾ ਆਪਣਾ ਪਿੰਡ ਹੈ ਔਰ ਇਹ ਇਸ ਪਿੰਡ ਨੇ ਸਾਡੇ ਪ੍ਰਵਾਹ ਨੂੰ ਹਟ ਤੱਕ ਬਹੁਤ ਕੁਸ਼ਟ ਕੀਤਾ ਤੇ ਦਿੱਤੀ ਗਈ ਬੁਲਾਇੰਕੀ ਔਰ ਸਭ ਤੋਂ ਪਹਿਲੇ ਉਹ ਇਸ ਪਿੰਡ ਦੇ ਸਰਪੰਚ ਬਣੇ ਸੀ ਉਹ ਸਭ ਤੋਂ ਛੋਟੀ ਪੰਜਾਬ ਦੇ ਸਭ ਤੋਂ ਛੋਟੀ ਉਮਰ ਦੇ ਉਹ ਸਰਪੰਚ ਬਣੇ ਸੀ ਉਸ ਵੇਲੇ ਅਜਿਹੇ ਤੁਸੀਂ ਸਾਹਮਣੇ ਸਕੂਲ ਦੇਖ ਰਹੇ ਹੋ ਤੇ ਸਰਦਾਰ ਪ੍ਰਤਾਪ ਸਿੰਘ ਕਹਰੋਂ ਡਿਵੈਲਪਮੈਂਟ ਮਿਨਿਸਟਰ ਹੁੰਦੇ ਸੀ ਪੰਚਾਇਤੀ ਰਾਜ ਦੇ ਉਹਨਾਂ ਨੇ ਸਭ ਤੋਂ ਪਹਿਲਵਾ ਕੀਤਾ ਕਿ ਪਿੰਡ ਦੇ ਸਰਪੰਚ ਨੂੰ ਜਿਹੜਾ ਸਭ ਤੋਂ ਛੋਟੀ ਉਮਰ ਦਾ ਬਣਿਆ ਸਰਪੰਚ ਉਹਨੂੰ ਜਾ ਕੇ ਸਨਮਾਨਿਤ ਕਰਨ ਪਿੰਡ ਦੀ ਸੜਕ ਨਹੀਂ ਸੀ ਹੁੰਦੀ ਪਿੰਡ 'ਚ ਬਿਜਲੀ ਨਹੀਂ ਸੀ ਹੁੰਦੀ ਤੇ ਉਹ ਸਰਪੰਚ ਬਣ ਤੋਂ ਬਾਅਦ ਪਿੰਡ ਨੂੰ ਹਾਈ ਸਕੂਲ ਦੇ ਕੇ ਔਰ ਐਸ ਹਾਈ ਸਕੂਲ ਨੇ ਬਹੁਤ ਦੁਨੀਆ ਪੜਾ ਕੇ ਨੌਕਰੀਆਂ ਤੇ ਤਕਰੀਬਨ ਸਾਡਾ ਸਾਰਾ ਪਿੰਡ ਵੀ ਆੜਾ ਦਵਾਲਾ ਵੀ ਨੌਕਰੀਆਂ ਦੇ ਲੱਗ ਫਾਜੀ ਜਦੋਂ ਮੈਂ ਆਪਣੇ ਪਿੰਡ ਦੇ ਲੋਕ ਜੋ ਮੇਰੇ ਪਿੰਡ ਦਾ ਘੜੇ ਦਾ ਬੜਾ ਮਾਨ ਸੀ ਮੈਂ ਉਸ ਪਿੰਡ ਚੋਂ ਜਿਸ ਪਿੰਡ ਨੇ ਬਹੁਤ ਕੁਡੀ ਸ਼ਹਾਦਤ ਦੇ ਕੁਝ ਬਹੁਤਰਾ ਸਾਫ ਜਿਹੀ ਮੇਂ ਉਹਨੂੰ ਯਾਦ ਕਰਾਣ ਨਾਲ ਆਪਣੀ ਸ਼ਹਾਦਤ ਦਿੱਤੀ ਔਰ ਉਥੋਂ ਮਰਨੂ ਮਹੰਤ ਨੂੰ ਖੜਿਆ ਤਾ ਜੀਂਦੇ ਜੰਡਾ ਨਾਲ ਸਾੜੇ ਉਹ ਪਿੰਡ ਦਾ ਇਹ ਇਤਿਹਾਸ ਹੈ ਔਰ ਮੈਨੂੰ ਫਕਤ ਇਹ ਮੈਂ ਕਰ ਸਕਦਾ ਕਿ ਬਾਸ਼ਗੁਰੂ ਨੇ ਜਿਹੜੀ ਵੀ ਇੱਕੋ ਚੀਜ਼ ਬਖਸ਼ੀ ਆ ਆਪਰੇ ਪਿੰਡ ਦੇ ਪਰਵਾਨਾ ਜੀ ਦੇ ਇਲਾਕੇ ਨੇ ਉਹਨੂੰ ਬਖੂਬੀ ਮੈਨੂੰ ਬਾਈ ਲੰਬਾ ਸਮਾਂ ਸੱਚਾਈ ਦੇ ਅੰਦਰ ਦੀ ਟਾਲੀਿੰਗ ਇੰਟਰਵਿਊ ਕਿਵੇਂ ਚੱਲੇ ਲੱਗਦਾ ਮਿਲਖੰਬੇ ਤੋਂ ਫਰਾਇ ਦੇ ਵਿੱਚ ਲੜਾਈ ਮੈਨੂੰ ਵਨ ਸਾਈਡ ਦੀ ਲੱਗੀ ਮੈਂ ਜਿੱਤ ਵੀ ਗਿਆ ਮੇਰੇ ਤੋਂ ਮੇਰੇ ਪਿਤਾ ਜੀ ਤੋਂ ਲੈ ਕੇ ਮੈਨੂੰ ਤੇ ਮੈਨੂੰ ਇਹ ਨਹੀਂ ਦੱਸਣਾ ਪਿਆ ਕਿ ਮੈਂ ਫਿਲਮਾਂ ਦਾ ਹੀਰੋ ਹਾਂ ਮੈਂ ਇਸ ਪਾਰਟੀ ਦੇ ਨਾਲ ਮੈਂ ਉਸ ਪਾਰਟੀ ਨਾਲ ਮੈਂ ਇਹਦਾ ਕੈਂਡੀਡੇਟ ਹਾਂ ਕਿ ਮੈਂ ਮੋਦੀ ਵੀ ਨਹੀਂ ਤੁਮੰਕਨ ਨਹੀਂ ਇੱਕ ਗੱਲਾਂ ਮੈਨੂੰ ਕਹਿਣੀ ਹੈ ਕਿ ਤੁਸੀਂ ਬੜੇ ਸ਼ਰਾਨ ਹੋ ਹੋ ਜੀ ਤੇ ਮੇਰੇ ਮੇਰੇ ਕਨਸਟਿਟਿਊਐਂਟ ਨੈਸ਼ਨਲ ਡਿਕਰ ਇੱਕ ਨਹੀਂ ਆਇਆ ਕਿਉਂਕਿ ਉਹਨਾਂ ਨੇ ਕਿਹਾ ਕਿ ਉਹ ਆਪਣੇ ਆਪ ਦੀ ਇਨਾ ਹੈਗਾ ਕਿ ਉਹ ਉੱਥੇ ਇਲੈਕਸ਼ਨ ਲੜ ਤੇ ਅਸੀਂ ਔਰ ਮੈਨੂੰ ਸਭ ਤੋਂ ਵੱਡੀ ਖੁਸ਼ੀ ਹੋਈ ਹੈ ਕਿ ਮੇਰੇ ਜਿੰਨੇ ਵੀ ਸਾਥੀ ਲੀਡਰ ਨੇ ਰੱਬ ਦਾ ਬਾਜਵਾ ਫਤਿਹ ਆਪਣਾ ਪ੍ਰਤਾਪ ਬਾਜਵਾ ਫਾੜਾ ਅੰਮ੍ਰਿਤ ਆਪਣੀ ਵਰਦਨਾ ਚੌਧਰੀ ਔਰ ਆ ਉੱਥੇ ਅਮਿਤ ਵਿਧ ਉੱਤਪਗਲੇ ਪਾਸੇ ਚਲੇ ਜਾਓ ਤੁਸੀਂ ਨਰੇਸ਼ ਔਰ ਥੋੜਾ ਨਰੇਸ਼ پوری ਨਾਲ ਹੀ ਆਜੋ ਕੋਈ ਇਥੋਂ ਪਾਣੀ ਬਿਮਾਰ ਸੀ ਉਹਨਾਂ ਦਾ ਪੇਟਾ ਤੇ ਉਹਨਾਂ ਦਾ ਪਰਿਵਾਰ ਪੂਰੇ ਤੋਂ ਉਹਨਾਂ ਦੇ ਵਰਕਰ ਇੰਨੇ ਜ਼ਬਰਦਸਤ ਤਰੀਕੇ ਦੇ ਨਾਲ ਲੱਗੇ ਮੈਨੂੰ ਕਦੇ ਇਹ ਨਹੀਂ ਪ੍ਰੋਬਲਮ ਆਈ ਤੇ ਕਹਿੰਦੇ ਸਾਨੂੰ ਮਨਾਉਣਾ ਪਿਆ ਜੇ ਪਟਾੜੇ ਤੇ ਤੁਸੀਂ ਵੇਖੋ ਪਟਾੜੇ ਤੇ ਸਭ ਤੋਂ ਜ਼ਿਆਦਾ ਕੰਮ ਹੋਇਆ ਔਰ ਸਭ ਤੋਂ ਜ਼ਿਆਦਾ ਮੀਟਿੰਗਸ ਉੱਥੇ ਕੰਮ ਚੱਲ ਰਹੀਆਂ ਸੋ ਸਾਨੂੰ ਤਖੜੇ ਹੋ ਕੇ ਇਹ ਲੋਕਾਂ ਨੇ ਜੋ ਵਿਸ਼ਵਾਸ ਪ੍ਰਗਟ ਕੀਤਾ ਔਰ ਮੈਨੂੰ ਇਹ ਮਹਿਸੂਸ ਲੱਗਾ ਕਿ ਮੇਰੇ ਪਿਤਾ ਜੀ 1972 ਚ ਵੀ ਜਿਸ ਪਿੰਡ ਤੇ ਗਏ ਤੇ ਉੱਥੇ ਵੀ ਅੱਜ ਉਹਨੇ ਵੱਟੇ ਨਹੀਂ ਪੱਥਰ ਨੇ ਤੇ ਛੋਟੇ ਕੰਮ ਨੇ ਉਸ ਵੇਲੇ ਛੋਟਾ ਨਹੀਂ ਪੱਥਰ ਸੀ ਤੇ ਵੱਟੇ ਕੰਮ ਸੀ ਲੋਕਾਂ ਨੇ ਦੱਸਿਆ ਕਿ ਸਾਡੇ ਪਿੰਡ ਦੀ ਤੁਸੀਂ ਬਣਾਈ ਸਾਡੇ ਇਲਾਕੇ ਦੀ ਤੁਸੀਂ ਬਣਾਈ ਸਾਡੇ ਇਲਾਕੇ ਦੀਆਂ ਸੜਕਾਂ ਬਣਾਈਆਂ ਤੇ ਉਹਦੇ ਜੋ ਮੈਨੂੰ ਇਹ ਲੱਗਾ ਕਿ ਜੋ ਮੇਰੇ ਪਿਤਾ ਜੀ ਨੇ ਕੰਮ ਕੀਤੇ ਨੇ ਜੋ ਵਾਈ ਗੁਰੂ ਨੇ ਬਖਸ਼ੇ ਕੀਤੇ ਜੋ ਮੇਰੇ ਪਿੰਡ ਦਾ ਜਿਹੜਾ ਨਾਮ ਆ ਤੇ ਇਹ ਬਹੁਤ ਤੁਹਾਡਾ ਨਾਮ ਆ ਪੀਨ ਵਰਗੇ ਲਾ ਕੇ ਚੱਲ ਜਿਵੇਂ ਤੁਸੀਂ ਕਹਿ ਕੇ ਜਿੱਤਿਆ ਪਿਆ ਵਾ ਪਰ ਮਾਰਜਨ ਕੀ ਲਿਖਦੇ ਕੋ ਖੁ ਮੈਂ ਇੱਕ ਮੈਂ ਕਦੀ ਵੀ ਧਰਮ ਦੀ ਚੀਜ਼ ਕਰਦਾ ਮੈਂ ਵਾਹਿਗੁਰੂ ਤੇ ਵਿਸ਼ਵਾਸ ਰੱਖਦਾ ਤੁਹਾਨੂੰ ਸਾਰਿਆਂ ਨੂੰ ਪਤਾ ਮੋਨੇ ਮੈਂ ਸਭ ਤੋਂ ਪਹਿਲਾਂ ਆਪਣੇ ਮਾਤਾ ਪਿਤਾ ਦੇ ਜਿੱਥੇ ਉਹਨਾਂ ਦਾ ਸਿਸਕਾਰ ਹੈ ਉੱਥੇ ਮੈਂ ਮੱਥਾ ਟੇਕਿਆ ਆ ਆਪਣੇ ਦਾਦੀ ਨੂੰ ਮੱਥਾ ਟੇਕਿਆ ਔਰ ਗੁਰਦੁਆਰਾ ਸਾਹਿਬ ਜਿਹੜਾ ਸਾਡੇ ਸਭ ਤੋਂ ਵੱਡੇ ਬਾਬਾ ਸੇਵ ਸਿੰਘ ਰੰਧਾਵਾ ਹੋਏ ਨੇ ਉਹਨਾਂ ਤੋਂ ਅਸ਼ੀਰਵਾਦ ਲਗ ਗਿਆ ਸੋਪਰ ਸਿ ਕਰੇਗਾ ਪ੍ਰਧਾਨ ਮੰਤਰੀ ਜੀ ਦੀ ਜੇਪਿੰਦੀ ਸੁਪਰੀਚਾ ਆਈਆਂ ਇਹਦਾ ਮਤਲਬ ਪ੍ਰਧਾਨ ਮੰਤਰੀ ਡਰ ਗਿਆ ਪ੍ਰਧਾਨ ਮੰਤਰੀ ਧਿਆਨ ਲਾ ਕੇ ਬੈਠੇ ਨੇ ਪਰ ਲੋਕਾਂ ਦਾ ਧਿਆਨ ਸਾਰਾ ਤਾਂ ਉਹਨਾਂ ਵੱਲੀ ਹੈ ਧਿਆਨ ਉਹਨਾਂ ਵੱਲ ਕਿਸੇ ਦਾ ਨਹੀਂ ਉਹਨਾਂ ਦਾ ਪਤਾ ਨਹੀਂ ਕਿਹਦੇ ਵੱਲ ਧਿਆਨ ਹੈ ਲੋਕਾਂ ਦਾ ਧਿਆਨ ਆ ਜੋ ਵੋਟਾਂ ਪਾਉਣਦੀ ਆ ਔਰ ਵੋਟ ਜਿਹੜੀ ਕਾਂਗਰਸ ਦੇ ਹੱਕ 'ਚ ਪੈ ਰਹੀ ਆ ਪੂਰੀ ਇੱਥੇ ਨਹੀਂ ਪੂਰੇ ਹਿੰਦੁਸਤਾਨ 'ਚ ਪੈ ਰਹੀ ਆ